ਇਹ ਜ਼ਰੂਰ ਚੇਤਾ ਰੱਖਣਾ, ਜਿਹੜੇ ਸਾਡੇ ਦੁਨਿਆਵੀ ਭੈਣ ਭਰਾ ਰਿਸ਼ਤੇਦਾਰ ਨੇ, ਅਗਰ ਤੁਸੀਂ ਇਹਨਾਂ ਦੇ ਤਾਨੇ ਮਿਹਣੇ ਸੁਣੋਗੇ ਤੇ ਤੁਸੀਂ ਕਦੇ ਜ਼ਿੰਦਗੀ ਜੂ ਹੀ ਨਹੀਂ ਸਕਦੇ। ਅਖੀਰ ਤੁਹਾਨੂੰ ਇੱਕ ਦਿਨ ਫੈਸਲਾ ਕਰਨਾ ਪਏਗਾ ਕਿ ਨਹੀਂ, ਮੈਨੂੰ ਤੁਹਾਡੀ ਕੋਈ ਪਰਵਾਹ ਨਹੀਂ ਹੈਗੀ, ਕਿਉਂਕਿ ਜੇ ਇਹਨਾਂ ਦੀ ਪਰਵਾਹ ਕਰੋਗੇ ਤੇ ਤਾਂ ਵੀ ਨਹੀਂ ਜਿਉ ਸਕਦੇ, ਨਹੀਂ ਪਰਵਾਹ ਕਰੋਗੇ ਤੇ ਫਿਰ ਹੋ ਸਕਦਾ ਹੈ ਕਿ ਸਾਹ ਆ ਜਾਵੇ, ਕਿਉਂਕਿ ਦੁਨੀਆ ਕਦੇ ਵੀ ਖੁਸ਼ ਨਹੀਂ ਹੁੰਦੀ। ਇਸੇ ਕਰਕੇ ਸਾਡੇ ਬਜ਼ੁਰਗ ਕਹਿੰਦੇ ਸੀ, ਪੁੱਤਰ, ਦਾਤਰੀ ਦੇ ਦੰਦੇ ਇੱਕ ਪਾਸੇ ਹੁੰਦੇ ਨੇ, ਉਹ ਇੱਕ ਪਾਸੇ ਕੱਟਦੀ ਹੈ, ਤੇ ਦੁਨੀਆ ਦੇ ਦੰਦੇ ਕਹਿੰਦੇ ਦੋ ਪਾਸੇ ਹੁੰਦੇ ਨੇ, ਇਹ ਦੋਨੋਂ ਪਾਸੇ ਕੱਟੀ ਤੁਰੇ ਆਉਂਦੇ ਨੇ। ਇਹਨਾਂ ਨੇ ਇੱਧਰ ਵੀ ਗੱਲ ਕਰੀ ਜਾਣੀ, ਉੱਧਰ ਵੀ ਗੱਲ ਕਰੀ ਜਾਣੀ, ਰੁਕਣਾ ਕਿਸੇ ਪਾਸੇ ਨਹੀਂ ਇਹਨਾਂ ਨੇ।
ਜਦੋਂ ਬੰਦਾ ਵਿਚਾਰਾ ਜੀਵਨ ਪੱਖੋਂ ਡਿੱਗ ਪਵੇ ਨਾ, ਨਸ਼ੇ 'ਚ ਲੱਗ ਜਾਏ, ਚੋਰੀ 'ਚ ਲੱਗ ਜਾਏ, ਕਿਸੇ ਵੀ ਐਬ 'ਚ ਲੱਗ ਜਾਏ, ਯਾਦ ਰੱਖੋ ਉਦੋਂ ਅੱਤ ਦੇ ਨਜ਼ਦੀਕ ਪਤਨੀ ਵੀ ਆਪਣੇ ਪਤੀ ਉੱਤੇ ਭਰੋਸਾ ਨਹੀਂ ਜੇ ਕਰਦੀ। ਉਹ ਵੀ ਕਹਿੰਦੀ ਤਾਲਾ ਮਾਰ ਕੇ ਜਾਇਓ, ਉਹਨੂੰ ਦੱਸਿਓ ਨਾ ਕੁਝ। ਬੱਚੇ ਬਾਪ ਤੇ ਭਰੋਸਾ ਨਹੀਂ ਕਰਦੇ। ਹੁਣ ਇੰਨਾ ਕੁ ਬੰਦੇ ਨੇ ਖੋਟੇ ਕਰਮ ਕੀਤੇ, ਸੰਸਾਰ ਇਹਦੇ ਤੇ ਭਰੋਸਾ ਨਹੀਂ ਕਰਦਾ, ਤੇ ਨਿਰੰਕਾਰ ਵਾਲਾ ਕੰਮ ਕੋਈ ਨਹੀਂ ਕੀਤਾ, ਕਿਉਂਕਿ ਕਰਮ ਬੜੇ ਮਾੜੇ ਕੀਤੇ ਆ। ਹੁਣ ਕਰੇ ਕੀ ਬੰਦਾ, ਜਾਏ ਕਿੱਥੇ? ਸੰਸਾਰ ਦਾ ਵਿਸ਼ਵਾਸ ਮੁੱਕ ਚੁੱਕਾ ਹੈ, ਕਰਤਾਰ ਵਾਲੇ ਪਾਸੇ ਸਾਰੀ ਜ਼ਿੰਦਗੀ ਤੁਰਿਆ ਨਹੀਂ। ਤੇ ਫਿਰ ਸਤਿਗੁਰੂ ਕਹਿੰਦੇ ਜੋ ਕਰਮ ਕੀਤਾ ਖੋਟ ਪੁਣੇ ਦਾ ਭੁਗਤਣਾ ਪੈਣਾ। ਉੱਥੇ ਇੱਕ ਸਤਿਗੁਰਾਂ ਨੇ ਬੜਾ ਵੱਡਾ ਧਰਵਾਸ ਦਿੱਤਾ। ਫਰਮਾਇਓ ਨੇ ਕਿ ਜੇ ਸੰਸਾਰ ਭਰੋਸਾ ਨਹੀਂ ਕਰਦਾ, ਨਿਰੰਕਾਰ ਵਾਲਾ ਘਰ ਤੇਰੇ ਤੋਂ ਉਂਝ ਬੰਦ ਹੋ ਚੁੱਕਾ ਹੈ, ਤੂੰ ਸਮਰੱਥ ਗੁਰੂ ਜੀ ਦੇ ਚਰਨਾਂ ਵਿੱਚ ਚਲਾ ਜਾ, ਗੁਰੂ ਨਾਨਕ ਸਾਹਿਬ ਖੋਟੇ ਕਰਮਾਂ ਨੂੰ ਖਰੇ ਬਣਾ ਦੇਗਾ। ਉਹ ਖੋਟਿਓਂ ਖਰੇ ਕਰਕੇ ਰੱਬ ਦਾ ਦਰਵਾਜ਼ਾ ਖੋਲ ਕੇ ਥਾਂ ਦਵਾ ਦਿੰਦਾ। ਬਸ ਆਹ ਜੇ ਕਿਰਪਾ ਕੀ ਹੈ।
ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਦਾ। ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਕੇ ਘਰ ਆਇਆ, ਆ ਕੇ ਉਦਾਸ ਹੋ ਕੇ ਬਹਿ ਗਿਆ। ਤੇ ਮਾਂ ਪੁੱਛਦੀ ਆ, ਕਹਿੰਦੇ ਪੁੱਤਰ ਸਾਰੀ ਦੁਨੀਆ ਘੁੰਮ ਕੇ ਆਇਆ, ਤੇਰੇ ਚਿਹਰੇ ਤੇ ਨੂਰ ਨਹੀਂ ਦਿਖਦਾ। ਉਹ ਮੁਸਲਮਾਨ ਭਰਾ ਪਤਾ ਕੀ ਕਹਿੰਦੇ? ਕਹਿੰਦਾ ਅੰਮੀ ਜਾਨ, ਇੱਕ ਸਵਾਲ ਮੇਰੇ ਦਿਮਾਗ 'ਚ ਫਸ ਗਿਆ, ਉਹਦਾ ਜਵਾਬ ਨਹੀਂ ਮਿਲਿਆ, ਉਦਾਸ ਤਾਂ ਬੈਠਾ। ਮਾਂ ਕਹਿੰਦੀ ਸਵਾਲ ਕੀ ਹੈ? ਕਹਿੰਦੇ ਮੈਨੂੰ ਇਹ ਨਹੀਂ ਸਮਝ ਆਉਂਦੀ ਜਿਹੜੇ ਸਰਦਾਰ ਲੋਕ ਨੇ, ਕਹਿੰਦੇ ਮਾਂ ਇਹ ਸਰਦਾਰ ਲੋਕ ਇੰਨਾ ਪੈਸਾ ਕਿੱਥੋਂ ਲੈ ਕੇ ਆਉਂਦੇ ਆ? ਗੁਰਦੁਆਰਿਆਂ ਦੇ ਵਿੱਚ ਲੰਗਰ ਚੱਲੀ ਜਾਂਦਾ, ਲੋਕ ਛਕੀ ਜਾਂਦੇ, ਚੱਲੀ ਜਾਂਦਾ, ਛਕੀ ਜਾਂਦੇ ਆ। ਨਾ ਇਹ ਕੰਮ ਮੰਦਿਰ 'ਚ ਹੁੰਦਾ, ਨਾ ਮਸਜਿਦ ਹੁੰਦਾ, ਨਾ ਚਰਚ 'ਚ ਹੁੰਦਾ। ਤੇ ਮਾਂ ਕੀ ਕਹਿੰਦੀ ਆਪਣੇ ਪੁੱਤ ਨੂੰ? ਕਹਿੰਦਾ ਪੁੱਤਰ ਇਹਨਾਂ ਦਾ ਇੱਕ ਬਜ਼ੁਰਗ ਸੀ ਬਾਬਾ ਨਾਨਕ, ਜਿਹੜਾ 20 ਰੁਪਏ ਦੀ FD ਕਰਾ ਕੇ ਗਿਆ, ਅਜੇ ਤੱਕ ਇਹਨਾਂ ਨੂੰ।
ਮੈਂ ਫਿਰ ਬੇਨਤੀ ਕਰਾਂ, ਸਰਬੱਤ ਦਾ ਭਲਾ ਮੰਗਣਾ ਕਰਨਾ ਇਹ ਇਸ ਘਰ ਦਾ ਪ੍ਰਿੰਸੀਪਲ ਹੈ। ਭਲਾ ਮੰਗਣ ਵਾਲਿਓ, ਭਲਾ ਤੇ ਤੁਸੀਂ ਮਾਂ ਪਿਓ ਦਾ ਵੀ ਨਹੀਂ ਕਰਦੇ। ਜੇ ਭੁੱਲ ਭੁਲੇਖੇ ਆਪਣੀ ਜਾਇਦਾਦ ਉਹ ਤੁਹਾਡੇ ਨਾਂ ਕਰ ਦੇਣ ਤੇ ਫਿਰ ਤੁਸੀਂ ਨਾ ਉਹਨਾਂ ਨੂੰ ਰੋਟੀ ਦਿੰਦੇ ਹੋ, ਨਾ ਉਹਨਾਂ ਦੀ ਦਵਾਈ ਬੂਟੀ ਕਰਦੇ ਹੋ, ਨਾ ਹੀ ਫਿਰ ਚੰਗੀ ਤਰ੍ਹਾਂ ਦਾ ਭੋਗ ਪਾਉਂਦੇ ਹੋ। ਕਈ ਤਾਂ ਫਿਰ ਆਉਂਦੇ ਵੀ ਨਹੀਂ। ਉਹ ਯੂਪੀ ਦੇ ਇੱਕ ਰਿਟਾਇਰਡ ਅਫਸਰ ਦੀ ਗੱਲ ਆਪਾਂ ਵੇਖੀ ਹੈ ਨਾ ਕਿ ਮਾਂ ਮਰੀ ਤੇ ਦੋ ਪੁੱਤਰਾਂ ਚੋਂ ਇੱਕ ਆਇਆ ਤੇ ਉਹਨੇ ਪੁੱਛਿਆ ਵੀ ਦੂਜਾ ਨਹੀਂ ਆਇਆ? ਉਹ ਕਹਿੰਦਾ ਵੀ ਮੈਨੂੰ ਉਹਨੇ ਕਿਹਾ ਵੀ ਮਾਂ ਮਰੀ, ਤੂੰ ਚਲੇ ਜਾ, ਪਿਓ ਮਰੇਗਾ ਤੇ ਮੈਂ ਚਲਾ ਜਾਵਾਂਗਾ। ਪਿਓ ਨੇ ਅੰਦਰ ਜਾ ਕੇ ਰਿਵਾਲਵਰ ਲਿਆ, ਆਪਣੇ ਆਪ ਨੂੰ ਗੋਲੀ ਮਾਰੀ। ਕਹਿੰਦਾ ਐਵੇਂ ਪੁੱਤਰ ਉਹਨੂੰ ਖੇਚਲ ਹੋਏਗੀ, ਤੂੰ ਹੀ ਕੰਮ ਨਿਬੇੜ ਜਾ ਸਾਡਾ ਦੋਵਾਂ ਦਾ। ਤੇ ਸਰਬੱਤ ਦੇ ਭਲੇ ਦਾ ਬੱਲੇ ਬੱਲੇ ਬੱਲੇ, ਇੰਨਾ ਸ਼ੋਰ ਹੈ, ਇੰਨਾ ਰਾਮ ਰੌਲਾ ਹੈ। ਖਾਲਸਾ ਜੀ, ਜਿਹੜੇ ਆਪਣੇ ਬੱਚਿਆਂ ਦਾ, ਆਪਣੇ ਮਾਂ ਪਿਓ ਦਾ ਭਲਾ ਵੀ ਭੁੱਲ ਗਏ ਹੋਣ, ਉਹਨਾਂ ਦੇ ਕੋਲੋਂ ਕੀ ਆਸ ਕੀਤੀ ਜਾ ਸਕਦੀ ਵੀ ਉਹ ਦੂਸਰਿਆਂ ਦਾ ਭਲਾ ਕਰਨਗੇ?
ਰੱਬ ਨੇ ਸਾਨੂੰ, ਮਾਫ ਕਰਿਓ, ਸਾਈਕਲਾਂ ਤੋਂ ਗੱਡੀਆਂ ਤੱਕ ਪਹੁੰਚਾਤਾ। ਰੱਬ ਨੇ ਸਾਨੂੰ ਛੋਟੇ ਘਰਾਂ ਤੋਂ ਵੱਡੀਆਂ ਕੋਠੀਆਂ ਤੱਕ ਪਹੁੰਚਾਤਾ। ਰੱਬ ਨੇ ਸਾਨੂੰ ਮਹਿੰਗੇ ਤੋਂ ਮਹਿੰਗੇ ਅੱਜ ਕੱਪੜੇ ਪਾਉਣ ਲਾਤਾ। ਜੇ ਹੁਣ ਵੀ ਰੱਬ ਦਾ ਸ਼ੁਕਰਾਨਾ ਨਹੀਂ ਨਿਕਲਦਾ ਤੇ ਮਾਫ ਕਰੋ, ਕਦੋਂ ਕਰੋਗੇ? ਹਲੇ ਵੀ ਕਹਿੰਦੇ ਰੱਬ ਨੇ ਕੀ ਦਿੱਤਾ। ਜਦੋਂ ਇਹ ਸ਼ਬਦ ਤੁਸੀਂ ਬੋਲਦੇ ਹੋ ਨਾ, ਰੱਬ ਨੇ ਕੀ ਦਿੱਤਾ, ਉਹਨਾਂ ਵੱਲ ਝਾਤੀ ਮਾਰ ਕੇ ਦੇਖਿਆ ਕਰੋ ਜਿਨ੍ਹਾਂ ਕੋਲ ਖਾਣ ਵਾਸਤੇ ਰੋਟੀ ਨਹੀਂ, ਪਹਿਨਣ ਵਾਸਤੇ ਕੱਪੜਾ ਨਹੀਂ, ਤੇ ਉਹਨਾਂ ਵੱਲ ਝਾਤੀ ਮਾਰ ਕੇ ਦੇਖਿਆ ਕਰੋ ਜਿਨ੍ਹਾਂ ਕੋਲ ਭਾਈ ਸਿਰ ਤੇ ਰਹਿਣ ਵਾਸਤੇ ਛੱਤ ਵੀ ਨਹੀਂ ਹੈ। ਉਹ ਮੇਰੇ ਮਾਲਕ ਨੇ ਰੋਟੀ, ਕੱਪੜਾ, ਮਕਾਨ ਦਿੱਤਾ ਤੇ ਇਹ ਤੋਂ ਬਾਅਦ ਕੀ ਦੇ ਦੇਵੇ? ਅਸੀਂ ਤਾਂ ਹਰ ਵੇਲੇ ਪ੍ਰਮਾਤਮਾ ਦਾ ਸ਼ੁਕਰਾਨਾ ਕਰੀਏ ਉਹ ਵੀ ਘੱਟ ਹੈ, ਪਰ ਕਈ ਲੋਕ ਬਹੁਤ ਕੁਝ ਲੈ ਕੇ ਵੀ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ।
ਤੇਰੀ ਜਿਹੜੀ ਆਕੜ ਹੈ ਨਾ, ਇਉਂ ਸਮਝ ਲਈ ਇਹਨੇ ਹੀ ਤੇਰਾ ਇੱਕ ਦਿਨ ਖੁਰਾ ਖੋਜ ਮਿਟਾਉਣਾ ਹੈ, ਤੇਰਾ ਵਜੂਦ ਇਸਨੇ ਹੀ ਖਤਮ ਕਰਨਾ ਹੈ। ਸੋ ਹੰਕਾਰ ਬੰਦੇ ਨੂੰ ਲੈ ਡੁੱਬਦਾ ਹੈ। ਮਹਾਰਾਜ ਸੁਚੇਤ ਕਰਦੇ ਨੇ, ਇਹਦੇ ਕੋਲੋਂ ਦੂਰ।